ਸਤਿ ਸ੍ਰੀ ਅਕਾਲ ਦੋਸਤੋ, welcome to my YouTube channel. ਕਿੱਦਾਂ YouTube family? I hope ਸਾਰੇ ਜਣ ਠੀਕ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਦੱਸਾਂਗੇ ਕਿ ਗੋਲ ਨੈਕ ਕਿੱਦਾਂ ਬਣਾਇਆ ਜਾਂਦਾ ਹੈਗਾ। ਸਭ ਤੋਂ ਪਹਿਲਾਂ ਜੀ ਬੁਕਰਮ ਨੂੰ ਦੋਨਾਂ ਸਾਈਡਾਂ ਤੋਂ ਇੱਕੋ ਜਿਹੀ ਫੜ ਲਾਂਗੇ ਤੇ ਸੈਂਟਰ ਕੱਟ ਮਾਰ ਦਾਂਗੇ, ਤੇ ਇਸ ਨਾਲ ਕੀ ਹੈ, ਤਿਰਛੀ ਜਿਹੜੀ ਵੀ ਬਣਾਉਣੀ ਹੁੰਦੀ ਆ ਨੋਕ, ਉਹ ਵਧੀਆ ਬਣ ਜਾਂਦਾ ਵਾ। ਤੇ ਹੁਣ ਅਸੀਂ ਜਿੱਧਰਲੀ ਸਾਈਡ ਛੋਟੇ ਛੋਟੇ ਡਾਟਸ ਹੋਣਗੇ ਜਾਂ ਫਿਰ ਜਿੱਧਰਲੀ ਸਾਈਡ ਸ਼ਾਈਨਿੰਗ ਹੋਏਗੀ ਬੁਕਰਮ, ਉਹ ਕੱਪੜੇ ਦੇ ਨਾਲ ਅਟੈਚ ਕਰਾਂਗੇ, ਤੇ ਜਿਹੜੀ ਸਾਫ਼ ਹੋਏਗੀ, ਪਲੇਨ ਹੋਏਗੀ ਬੁਕਰਮ, ਉਸ ਨੂੰ ਕੱਪੜੇ ਦੀ ਬਾਹਰਲੀ ਸਾਈਡ ਰੱਖਣਾ ਤੇ ਚੰਗੀ ਤਰ੍ਹਾਂ ਪ੍ਰੈਸ ਇਸ ਨੂੰ ਕਰ ਲੈਣਾ। ਕਿਸੇ ਵੀ ਪਾਸਿਓਂ ਪ੍ਰੈਸ ਜਿਹੜੀ ਨਹੀਂ ਖੁੱਲ੍ਹਣੀ ਚਾਹੀਦੀ ਗੀ। ਤੇ ਇਸੇ ਤਰ੍ਹਾਂ ਹੀ ਆਪਾਂ ਥੱਲਿਓ ਵੀ ਚੰਗੀ ਤਰ੍ਹਾਂ ਇੱਕ ਟ੍ਰਾਇੰਗਲ ਬਣਾ ਲਿਆ ਇਹ ਬੁਕਰਮ ਦਾ, ਤੇ ਸਾਈਡਾਂ ਤੇ ਥੋੜ੍ਹਾ ਥੋੜ੍ਹਾ ਕੱਪੜੇ ਛੱਡਣਾ, ਕਿਉਂਕਿ ਫੋਲਡਿੰਗ ਕਰਨ ਵੇਲੇ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਨਹੀਂ ਤਾਂ ਸਫਾਈ ਦੇ ਨਾਲ ਜਿਹੜੀ ਪੱਟੀ ਆ ਉਹ ਨਹੀਂ ਬਣਦੀ। ਤੇ ਇੱਕ ਸਾਈਡ ਤੇ ਅਸੀਂ ਨੈਕ ਨੂੰ ਅਟੈਚ ਕਰ ਲਾਂਗੇ ਕੱਪੜੇ ਦੇ ਹਿਸਾਬ ਨਾਲ, ਕੱਪੜਾ ਵੀ ਵੇਸਟ ਨਾ ਹੋਵੇ, ਤੇ ਆਪਾਂ ਨੈਕ ਨੂੰ ਇਸ ਤਰ੍ਹਾਂ ਅਟੈਚ ਕਰ ਲਾਂਗੇ। ਕੱਪੜਾ ਵੀ ਪੇਸਟਿੰਗ ਵਾਲਾ ਏ, ਸੋਰੀ, ਬੁੱਕ ਗਲਾ ਵੀ ਜਿਹੜਾ ਉਹ ਪੇਸਟਿੰਗ ਵਾਲਾ ਏ, ਤੇ ਉਸ ਪ੍ਰੈਸ ਦੀ ਹੈਲਪ ਦੇ ਨਾਲ ਅਸੀਂ ਇੱਦਾਂ ਹੀ ਕੱਟ ਕਰ ਲਾਂਗੇ ਇਹਨੂੰ। ਤੇ ਹੁਣ ਕੈਂਚੀ ਦੀ ਮਦਦ ਦੇ ਨਾਲ ਅਸੀਂ ਕੱਟ ਲਿਆ। ਪਹਿਲਾਂ ਤਾਂ ਪੱਟੀ ਨੂੰ ਕੱਟਾਂਗੇ ਤੇ ਫਿਰ ਨੈਕ ਨੂੰ। ਨੈਕ ਨੂੰ ਕਦੇ ਵੀ ਸੈਂਟਰ ਦੇ ਵਿੱਚੋਂ ਨਾ ਕੱਟੋ ਲਗਾਉਣ ਤੋਂ ਪਹਿਲਾਂ। ਤੇ ਹੁਣ ਦਿਖਾਉਣੇ ਆ ਜੀ ਤੁਹਾਨੂੰ, ਸਭ ਤੋਂ ਪਹਿਲਾਂ ਅਸੀਂ ਪੱਟੀ ਦੇ ਦੁਆਲੇ ਜਿਹੜੀ ਪਾਈਪਿੰਗ ਲਗਾਉਣੀ ਹੈਗੀ ਉਹ ਅਟੈਚ ਕਰ ਲਾਂਗੇ ਚੰਗੀ ਤਰ੍ਹਾਂ। ਪਾਈਪਿੰਗ ਨੂੰ ਜਿਹੜਾ ਵੱਡੇ ਵਖੇ ਦੇ ਨਾਲ ਤੁਸੀਂ ਅਟੈਚ ਕਰ ਸਕਦੇ ਹੋ, ਤੇ ਕੋਰਨਰ ਤੇ ਜਾ ਕੇ ਅਸੀਂ ਫੋਲਡ ਕਰਨਾ ਇਹ ਪੂਰੀ ਸਫਾਈ ਦੇ ਨਾਲ, ਤਾਂ ਜੋ ਬਿਲਕੁਲ ਰੈਡੀਮੇਡ ਕੱਪੜਾ ਲੱਗੇ। ਤੇ ਬਹੁਤ ਹੀ ਸਫਾਈ ਦੇ ਨਾਲ ਕਿਵੇਂ ਲੱਗ ਸਕਦੀ ਹੈ ਪਾਈਪਿੰਗ, ਬਿਲਕੁਲ ਮਸ਼ੀਨ ਨੂੰ ਸਲੋ ਚਲਾਉਣਾ ਜੀ, ਤੇ ਸਪੀਡ ਬਿਲਕੁਲ ਘੱਟ ਹੋਣੀ ਚਾਹੀਦੀ ਆ। ਤੇ ਇਸੇ ਤਰ੍ਹਾਂ ਹੀ ਅਸੀਂ ਸਾਰੀ ਪੱਟੀ ਉੱਤੇ ਜਿਹੜੀ ਪਾਈਪਿੰਗ ਆ ਉਹਨੂੰ ਫੋਲਡ ਕਰ ਦਾਂਗੇ, ਲਗਾ ਦਾਂਗੇ ਅਪਲਾਈ ਕਰਕੇ। ਉਸ ਤੋਂ ਬਾਅਦ ਅਸੀਂ ਕੱਪੜੇ ਤੇ ਅਟੈਚ ਕਰਾਂਗੇ, ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਜਿਹੜੀ ਪਾਈਪਿੰਗ ਲੱਗ ਕੇ ਤਿਆਰ ਹੋਈ ਹੈ। ਤੇ ਇਸੇ ਤਰ੍ਹਾਂ ਅਸੀਂ ਗਲੇ ਦੇ ਵੀ ਸਾਈਡਾਂ ਤੋਂ ਜਿਹੜਾ ਕੱਪੜਾ ਸੀਗਾ ਉਹਨੂੰ ਫੋਲਡ ਕਰ ਲਿਆ, ਤੇ ਪੱਟੀ ਦੇ ਸੈਂਟਰ ਦੇ ਵਿੱਚ ਅਸੀਂ ਇੱਕ ਨਿਸ਼ਾਨ ਲਾ ਲਿਆ ਚੌਕ ਨਾਲ, ਤਾਂ ਜੋ ਸਾਨੂੰ ਸੈਂਟਰ ਪਤਾ ਲੱਗ ਸਕੇ। ਤੇ ਜਿਹੜਾ ਅਸੀਂ ਵੱਡੇ ਵਖੇ ਦੇ ਨਾਲ ਕੀਤਾ ਸੀਗਾ, ਉਸ ਨੂੰ ਫੋਲਡ ਕੀਤਾ ਸੀ ਕੱਪੜੇ ਨੂੰ, ਉਹਨੂੰ ਅਸੀਂ ਪੱਟ ਦਿੱਤਾ ਗਾ। ਤੇ ਹੁਣ ਅਸੀਂ ਸਭ ਤੋਂ ਪਹਿਲਾਂ ਨੈਕ ਦਾ ਨਿਸ਼ਾਨ ਲਗਾਵਾਂਗੇ ਕਿ ਕਿੱਥੋਂ ਤੱਕ ਨੈਕ ਆਉਂਦਾ, ਤੇ ਜਿਹੜਾ ਵੀ ਫਰੰਟ ਸਾਈਡ ਸੀ ਉਹਨੂੰ ਸੈਂਟਰ ਦੇ ਵਿੱਚ ਇੱਕ ਨਿਸ਼ਾਨ ਲਗਾ ਲਿਆ ਸੀਗਾ ਚੌਕ ਦੇ ਨਾਲ, ਕਿਉਂਕਿ ਚੌਕ ਦੀ ਹੈਲਪ ਦੇ ਨਾਲ ਹੀ ਸਾਨੂੰ ਸੈਂਟਰ ਪਤਾ ਲੱਗਦਾ, ਨਹੀਂ ਤਾਂ ਪੱਟੀ ਇੱਧਰ ਉੱਧਰ ਟੇਢੀ ਜਾ ਸਕਦੀ ਆ। ਤੇ ਬਿਲਕੁਲ ਪੱਟੀ ਸਹੀ ਲਗਾਉਣ ਦਾ ਸੈਂਟਰ ਦੇ ਵਿੱਚ ਬਹੁਤ ਹੀ ਆਸਾਨ ਜਿਹਾ ਤਰੀਕਾ ਏ। ਤੇ ਆਪਾਂ ਇੱਧਰੋਂ ਪੈਨ ਅਟੈਚ ਕਰਤੇ ਸੀਗੇ ਤਾਂ ਜੋ ਕੱਪੜਾ ਜਿਹੜਾ ਇੱਧਰ ਉੱਧਰ ਨਾ ਸਰਕ ਜਾਏ।
ਤੇ ਹੁਣ ਆਪਾਂ ਨਾ ਬਰੀਕ ਵਖੇ ਦੇ ਨਾਲ ਜਿਹੜਾ ਪੱਟੀ ਨੂੰ ਜੜ ਦੇਵਾਂਗੇ ਸ਼ਰਟ ਦੇ ਫਰੰਟ ਸਾਈਡ ਤੇ। ਤੇ ਇਹ ਪੱਟੀ ਆਪਾਂ ਇੱਕ ਇੰਚੀ ਬੁਕਰਮ ਤੋਂ ਬਣਾਈ ਹੈਗੀ। ਜਿੱਦਾਂ ਰੋਲ ਆਉਂਦਾ ਨਾ, ਉਹਦੇ ਵਿੱਚੋਂ ਹੀ ਆਪਾਂ ਕੱਟ ਸਕਦੇ ਹਾਂ। ਵੈਸੇ ਤਾਂ ਪੇਸਟਿੰਗ ਟਿਸ਼ੂ ਪੇਪਰ ਦੀ ਵੀ ਬਣ ਜਾਂਦੀ ਆ, ਪਰ ਇਹਦੀ ਜਿਹੜੀ ਗ੍ਰੇਸ ਰਹਿੰਦੀ ਆ ਉਹ ਵੱਖਰੀ ਰਹਿੰਦੀ ਆ। ਤੇ ਹੁਣ ਆਪਾਂ ਜੜਾਂਗੇ ਜੀ ਇਹਦੇ ਉੱਪਰ ਨੈਕ। ਨੈਕ ਨੂੰ ਸਭ ਤੋਂ ਪਹਿਲਾਂ ਸਹੀ ਢੰਗ ਦੇ ਨਾਲ ਅਟੈਚ ਕਰਨ ਦੇ ਲਈ ਅਸੀਂ ਉੱਪਰ ਸਟਿਚ ਕਰ ਦਾਂਗੇ, ਇੱਕ ਵੱਡੇ ਵਖੇ ਦੇ ਨਾਲ ਜਿਹੜੀ ਸਿਉਣ ਮਾਰ ਦਾਂਗੇ ਤੇ ਚੰਗੀ ਤਰ੍ਹਾਂ ਸੈਂਟਰ 'ਚ ਨਿਸ਼ਾਨ ਲਾ ਲੈਣਾ ਤੇ ਪੈਨ ਲਗਾ ਦਿੱਤੀ ਗਈ ਹੈ ਫਿਰ ਇਸ ਜਗ੍ਹਾ ਤੇ। ਤੇ ਹੁਣ ਆਪਾਂ ਜੀ ਸਿਲਾਈ ਲਾਵਾਂਗੇ। ਵਖਾ ਬਿਲਕੁਲ ਬਰੀਕ ਰੱਖਣਾ ਜੀ, ਤਾਂ ਜੋ ਕੱਪੜਾ ਜਿਹੜਾ ਬਾਅਦ ਵਿੱਚ ਸਿਲਾਈ ਖੁੱਲ੍ਹਣ ਤੋਂ ਬਾਅਦ ਬਾਹਰ ਨਾ ਨਿਕਲੇ ਤੇ ਬਹੁਤ ਹੀ ਸੋਹਣੇ ਗਲਾ ਬਣ ਕੇ ਆਪਣਾ ਰੈਡੀ ਹੋ ਜਾਏਗਾ ਪੂਰੀ ਗਲਾਈ ਦੇ ਵਿੱਚ। ਤੇ ਇਹਦੀ ਆਪਾਂ ਤੁਹਾਨੂੰ ਫਾਈਨਲ ਲੁੱਕ ਦਿਖਾਵਾਂਗੇ ਜੀ। ਤੇ ਇਸੇ ਤਰ੍ਹਾਂ ਛੋਟੇ ਛੋਟੇ ਕੱਟ ਲਗਾ ਦੇਵਾਂਗੇ ਗਲੇ ਵਿੱਚ, ਕਿਉਂਕਿ ਮੋੜਨ ਵੇਲੇ ਬਹੁਤ ਹੀ ਆਸਾਨੀ ਦੇ ਨਾਲ ਗਲੇ ਨੂੰ ਗਲਾਈ ਦੇ ਵਿੱਚ ਮੋੜ ਜਾਂਦਾ ਤੇ ਬਹੁਤ ਹੀ ਸਫਾਈ ਆਉਂਦੀ ਹੈ, ਨਹੀਂ ਤਾਂ ਬਲ ਪੈ ਜਾਂਦੇ ਆ। ਤੇ ਹੁਣ ਆਪਾਂ ਇਸ ਨੂੰ ਸੂਟ ਨੂੰ ਰੈਡੀ ਕਰਕੇ ਤੁਹਾਨੂੰ ਫਾਈਨਲ ਲੁੱਕ ਦਿਖਾ ਦਾਂਗੇ। ਤੇ ਇੱਕ ਵੱਡੇ ਵਖੇ ਦੇ ਨਾਲ ਅਸੀਂ ਸਿਉਣ ਮਾਰ ਦਿੱਤੀ ਆ ਗਲੇ ਦੇ ਉੱਪਰ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਤਰਪਾਈ ਕਰਨ ਵੇਲੇ ਵੀ ਆਸਾਨ ਰਹਿੰਦਾ ਗਾ। ਤੇ ਹੁਣ ਦਿਖਾਵਾਂਗੇ ਜੀ ਆਪਾਂ ਤੁਹਾਨੂੰ ਗਲੇ ਦੀ ਬਿਲਕੁਲ ਫਾਈਨਲ ਲੁੱਕ ਤੇ ਆਪਣਾ ਗਲਾ ਕਿੱਦਾਂ ਦਾ ਰੈਡੀ ਹੋਇਆ ਏ। I hope video ਵਧੀਆ।